ਦਿੱਲੀ ਵਿਧਾਨ ਸਭਾ ਵਿੱਚ ਪੇਸ਼ ਕੀਤੀ ਗਈ ਕੈਗ ਰਿਪੋਰਟ ਵਿੱਚ ਅਰਵਿੰਦ ਕੇਜਰੀਵਾਲ ਦੇ ਕਾਰਜਕਾਲ ਦੌਰਾਨ ਆਬਕਾਰੀ ਨੀਤੀ ਵਿੱਚ ਕਥਿਤ ਬੇਨਿਯਮੀਆਂ ਦਾ ਪਰਦਾਫਾਸ਼ ਹੋਇਆ ਹੈ। ਇਹ ਸਰਕਾਰੀ ਖਜ਼ਾਨੇ ਨੂੰ ਹੋਏ ਮਹੱਤਵਪੂਰਨ ਨੁਕਸਾਨ ਦਾ ਸੰਕੇਤ ਦੇ ਰਹੀ ਹੈ ਅਤੇ ਏਕਾਧਿਕਾਰ ਦੀ ਸੰਭਾਵੀ ਸਿਰਜਣਾ, ਸਹੀ ਪ੍ਰਵਾਨਗੀਆਂ ਦੀ ਘਾਟ ਅਤੇ ਅਣਪ੍ਰਵਾਨਿਤ ਛੋਟਾਂ ਵਰਗੇ ਮੁੱਦਿਆਂ ਨੂੰ ਵੀ ਉਜਾਗਰ ਕਰ ਰਹੀ ਹੈ। ਰਿਪੋਰਟ ਵਿੱਚ ਦੱਸਿਆ ਗਿਆ ਹੈ ਕਿ ਜ਼ੋਨਲ ਲਾਇਸੈਂਸ ਛੋਟਾਂ ਅਤੇ ਪ੍ਰਚੂਨ ਲਾਇਸੈਂਸਾਂ ਦੇ ਟੈਂਡਰ ਨਾ ਹੋਣ ਕਾਰਨ ਭਾਰੀ ਨੁਕਸਾਨ ਹੋਇਆ ਹੈ। ਦਿੱਲੀ ਸਰਕਾਰ ਨੂੰ ਸ਼ਰਾਬ ਦੇ ਠੇਕਿਆਂ ਲਈ ਸਮਰਪਣ ਕੀਤੇ ਗਏ ਪ੍ਰਚੂਨ ਲਾਇਸੈਂਸਾਂ ਨੂੰ ਦੁਬਾਰਾ ਟੈਂਡਰ ਕਰਨ ਵਿੱਚ ਅਸਫਲ ਰਹਿਣ ਕਾਰਨ ਲਗਭਗ ਅੱਠ ਸੌ ਨੱਬੇ ਕਰੋੜ ਦਾ ਨੁਕਸਾਨ ਹੋਇਆ। ਰਿਪੋਰਟ ਵਿੱਚ ਕਿਹਾ ਗਿਆ ਹੈ ਕਿ ਜ਼ੋਨਲ ਲਾਇਸੈਂਸ ਧਾਰਕਾਂ ਲਈ ਛੋਟਾਂ ਕਾਰਨ ਲਗਭਗ ਨੌਂ ਸੌ ਇਕਤਾਲੀ ਕਰੋੜ ਦਾ ਨੁਕਸਾਨ ਹੋਇਆ ਹੈ, ਜਿਸ ਵਿੱਚ ਲਾਇਸੈਂਸ ਫੀਸਾਂ ਦੀ ਮੁਆਫੀ ਕਾਰਨ ਇੱਕ ਸੌ ਚਾਲੀ ਕਰੋੜ ਰੁਪਏ ਦਾ ਵਾਧੂ ਨੁਕਸਾਨ ਅਤੇ ਜ਼ੋਨਲ ਲਾਇਸੈਂਸ ਧਾਰਕਾਂ ਤੋਂ ਸੁਰੱਖਿਆ ਜਮ੍ਹਾਂ ਰਕਮਾਂ ਦੀ ਗਲਤ ਵਸੂਲੀ ਕਾਰਨ ਸਤਾਈ ਕਰੋੜ ਰੁਪਏ ਦਾ ਨੁਕਸਾਨ ਹੋਇਆ ਹੈ। ਇੱਕ ਹੋਰ ਰਿਪੋਰਟ ਸ਼ੀਸ਼ ਮਹਿਲ ਘੁਟਾਲੇ ਦੀ ਜਾਂਚ ਕਰਦੀ ਹੈ, ਜਿਸ ਵਿੱਚ ਦਾਅਵਾ ਕੀਤਾ ਗਿਆ ਹੈ ਕਿ ਟੈਕਸ ਦਾਤਾਵਾਂ ਦੇ ਪੈਸੇ ਦੀ ਵਰਤੋਂ ਬੰਗਲੇ ਦੀ ਮੁਰੰਮਤ, ਲਗਜ਼ਰੀ ਫਿਟਿੰਗਾਂ ਲਈ ਕੀਤੀ ਗਈ, ਜਿਸ ਤੇ ਕੇਜਰੀਵਾਲ ਮੁੱਖ ਮੰਤਰੀ ਹੁੰਦਿਆਂ ਹੋਇਆਂ ਕਬਜ਼ਾ ਕਰ ਚੁੱਕੇ ਹਨ। ਇਹ ਰਿਪੋਰਟ ਅਜੇ ਤੱਕ ਪੇਸ਼ ਨਹੀਂ ਕੀਤੀ ਗਈ। ਕੈਗ ਰਿਪੋਰਟ ਅਨੁਸਾਰ ਦਿੱਲੀ ਵਿੱਚ ਪਿਛਲੀ ਆਮ ਆਦਮੀ ਪਾਰਟੀ ਸਰਕਾਰ ਦੁਆਰਾ ਦਿੱਲੀ ਆਬਕਾਰੀ ਨੀਤੀ ਦੋ ਹਜ਼ਾਰ ਇੱਕੀ ਬਾਈ ਨੂੰ ਮਾੜੇ ਢੰਗ ਨਾਲ ਲਾਗੂ ਕਰਨ ਕਾਰਨ ਦਿੱਲੀ ਦੇ ਖਜ਼ਾਨੇ ਨੂੰ ਦੋ ਹਜ਼ਾਰ ਦੋ ਕਰੋੜ ਦਾ ਮਾਲੀਆ ਨੁਕਸਾਨ ਉਠਾਉਣਾ ਪਿਆ।